ਬਾਬਾ ਜੀ, ਇੱਥੇ ਜ਼ਮੀਨਾਂ ਦੇ ਠੇਕੇ ਕਿੰਨੇ ਆ?
70,000।
70,000। ਤੇ ਝਾੜ ਕੀ ਨਿਕਲਿਆ ਹੁੰਦਾ ਜੀ?
ਝਾੜ ਅਸੀਂ 40 ਤੋਂ ਲੈ ਕੇ, 30 ਤੋਂ ਲੈ ਕੇ 40 ਤੱਕ।
40 ਕੁਇੰਟਲ ਤੱਕ ਜੀ। ਠੀਕ ਹੈ, ਤੇ ਆਪਣੇ ਵੀ ਝਾੜ ਇੰਨੇ ਨਿਕਲਦਾ ਹੈ ਨਾ, ਤੇ ਠੇਕੇ ਹੈਗੇ 90-90 ਹਜ਼ਾਰ।
92, 93 ਵੀ ਹੋ ਗਏ ਅੱਗੇ ਵਾਸਤੇ ਤਾਂ।
ਇੱਥੇ ਠੇਕਾ ਦੇਖੋ ਵੀ 70,000 ਠੇਕਾ, ਨਾਲ ਝਾੜ ਫੁੱਲ ਨਿਕਲਦਾ।
ਕਿਸ਼ਤ ਬਾਬਾ ਜੀ ਇੱਕ ਹੈ ਕਿ ਦੋ ਨੇ ਜੀ?
ਦੋ।
ਦੋ ਨੇ?
ਦੋ ਹੈ।
ਆਪਣੇ ਇੱਕ ਹੈ ਬਈ।
ਆਪਣੇ ਇੱਕ।
ਸਾਡੇ ਆਏਂ ਆ, ਸਾਡੇ ਜਿਹੜੇ ਤਾਂ ਪਿੰਡ ਵਾਲੇ ਲੈਂਦੇ ਨੇ ਠੇਕੇ ਤੇ ਜ਼ਮੀਨ, ਉਹ ਤਾਂ ਘੱਟ ਆ।
ਅੱਛਾ ਜੀ।
ਇਦੋਂ
70 ਤੋਂ ਵੀ ਘੱਟ ਹੈ ਜੀ।
65।
65 ਫੁੱਟ ਰੋਜ਼ਾਨਾ ਲੈ ਲੈਂਦੇ ਆ। ਜਿਹੜੇ ਬਾਹਰੋਂ ਆ ਕੇ ਬਹੁਤ ਲਈ ਸਾਡੇ ਪਿੰਡ, ਜਿਵੇਂ ਮੋਮਨਾਬਾਦ ਪਿੰਡ ਸਾਡੇ ਲਵੇ, ਉਹ ਵਾਹੁੰਦੇ ਨੇ, ਉਹ 70 ਨੂੰ ਵਾਹੁੰਦੇ ਨੇ।
ਅੱਛਾ।
ਅੱਛਾ ਜੀ।
ਅਸੀਂ ਪਿੰਡ ਦੇ ਬੰਦੇ ਨੂੰ ਸਸਤਾ ਹੈ ਰੇਟ, ਹਨਾ?
ਅਗਲਾ ਕਹਿੰਦਾ ਦੇਣੀ ਨਹੀਂ ਬਾਹਰਲੇ ਨੂੰ।
ਪਿੰਡ ਦਾ ਪੈਸਾ ਪਿੰਡ ਦਾ।
ਸਾਡੇ ਇੱਕ ਮਰਗ ਹੋ ਗਈ ਸਾਡੇ।
ਅੱਛਾ ਜੀ।
ਉਹ ਦਿੰਦਾ ਸੀ ਬਟਾਰੀ ਦਿਆਂ ਨੂੰ ਜ਼ਮੀਨ।
ਅੱਛਾ ਜੀ।
ਉਹਨਾਂ ਦੇ ਕੋਈ ਗਿਆ ਹੀ ਨਹੀਂ।
ਅੱਛਾ ਜੀ।
ਚਾਰ ਬੰਦਿਆਂ ਤੋਂ ਬਿਨਾਂ।
ਠੀਕ ਹੈ ਜੀ।
ਪਿੰਡ ਦੀ ਸਰ ਹੈ ਬਈ ਸਾਰੇ ਦੀ, ਵੀ ਠੇਕੇ ਤੇ ਵਾਹਣ ਦੇਣਾ ਪਿੰਡ ਦੇ ਨੂੰ, ਪਰ ਨਾਲੇ 65,000 ਨੂੰ।
ਸਹੀ ਗੱਲ ਹੈ।
ਪਿੰਡ ਦਾ ਪੈਸਾ ਹੀ ਪਿੰਡ 'ਚ ਰਹੇ।
ਆਪਣੇ ਸਾਹਮਣੇ ਰੇਟ ਹੈ ਨਾ 90 ਤੋਂ ਪਲੱਸ ਕੋਈ ਮਰਜ਼ੀ ਹੋਵੇ।
ਪਲੱਸ।
ਤੇ ਇਹ ਪਿੰਡ ਝਮਟ ਹੈ ਬਾਈ, ਇਹ ਦੋਰਾਹੇ ਵਾਲੀ ਨਹਿਰ ਲੰਘਦੀ ਹੈ ਇੱਥੋਂ, ਕੱਚੀ ਨਹਿਰ ਹੈ ਜਿਹੜੀ।
ਨਹਿਰ ਤੇ ਹੀ ਆ ਗਿਆ ਬਾਈ ਪਿੰਡ।
ਇੱਥੇ ਇੱਕ ਹੋਰ ਹੈ, ਨਲਕੇ ਲੱਗੇ ਹੋਏ ਦੇਖ ਸਾਹਮਣੇ ਤੁਹਾਡੇ, ਪਾਣੀ ਵੀ ਵਧੀਆ ਉੱਚੇ ਹੈ, ਪਾਣੀ ਬਹੁਤ ਵਧੀਆ, ਝੋਨੇ ਪੂਰੇ ਵਧੀਆ ਖੜੇ ਆ। ਹੈਂ?
ਦਰਖਤ ਬਹੁਤ ਜ਼ਿਆਦਾ।
ਦਰਖਤ ਨਹਿਰ ਕਰਕੇ ਵਾਹਵਾ ਹੈ ਨਾ ਉਰੇ। ਜ਼ਿਲ੍ਹਾ ਲੁਧਿਆਣਾ।